ਕਾਬਲ ਸਿੰਘ ਆਪਣਾ ਨਾਮ ਕਿੱਥੋਂ ਰਹਿਣ ਬਲਕਲਾਂ ਦੀ ਜੋ ਕੀ ਮਾਮਲਾ ਹੈ ਮਾਮਲਾ ਸਾਰਾ ਆਪਣੇ ਯਾਰ ਦੋਸਤੀ ਨਾਰਮਲ ਹੀ ਗੱਲ ਹੋਈ ਹੈ ਸਾਰਾ ਆਣ ਕੇ ਗੱਲ ਪਾ ਕੇ ਗੋਲੀਆਂ ਗਾਲੀਆਂ ਚਲਾਤੀਆਂ ਸਾਰੇ ਨਾਨਕੇ ਇਹ ਸੰਨੀ ਸਰ ਬੱਲਾ ਇਹ ਪੱਠੇ ਦਾ ਸਾਰੇ ਬਾਪੇ ਬੱਲੂ ਦਾ ਪਿਛੋ ਬਾਪੇ ਬੱਲੂ ਦਾ ਸਾਰੇ ਡੋਨੀ ਦੰਨੀ ਨਹੀਂ ਹੋਣੀ ਜਿਹੜੇ ਸਾਰੇ ਬਿੱਲਾ ਵਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਾਰੇ ਕੀ ਕਰਨਾ ਕਿਉਂ ਜੜੀ ਹੋਵੇ ਸੱਜੀ ਸ਼ੀ ਕੋਈ ਨਹੀਂ ਸਾਰੇ ਪ੍ਰਾਣੀ ਰੰਜਿਸ਼ ਨਹੀਂ ਸਾਰਾ ਡੇ ਯਾਰ ਤੁਸੀਂ ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਾਰਾ ਕੋਈ ਜਿਆਦੀ ਗੱਲ ਨਹੀਂ ਹੈ ਕਿ ਨਵੇਂ ਦਾ ਇਹ 5 ਵਜੇ ਦੀ ਗੱਲ ਸਰ ਇਹ ਕਰੀ ਜਿਹੜੇ ਸਾਡੇ ਆ ਇਹ ਸਰ ਮੋੜ ਤੇ ਹੀ ਜਾਂਚ ਕਰ ਵਾਲੇ ਨੇ ਹਮਲਾ ਕਿਹੜੀ ਚੀਜ਼ ਨਾਲ ਕੀਤਾ ਉਹ ਸਰ ਪਿਸਤੌਲ ਹੀ ਨੋ ਕਿੱਨਾ ਜਾਣੇ ਸਰ ਦੋ ਤਿੰਨ ਵਾਰੀ ਦੋ ਤਿੰਨ ਫਾਇਰ ਤੇ ਹੋਈ ਹੋਣਗੇ ਇੱਕ ਤੇ ਮੇਰੇ ਸਰ ਲੱਤ ਜ ਵੱਜੀ ਪਹਿਲਾਂ ਤੇ ਮੇਰੇ ਨਾਲ ਦੇ ਨੇ ਪਿਸਤੌਲ ਫੜਿਆ ਉਹਦੇ ਛਾਤੀ ਹੀ ਮਾਰੀ ਹਨੀ ਸੰਨੀ ਨੇ ਦੋਵੇਂ ਸੰਨੀ ਸੰਨੀ ਜਦਿਆਂ ਗੋਲੀਆਂ ਸੰਨੀ ਨੇ ਚਲਾਈਆਂ ਹਾਂਜੀ ਜਿਹੜੇ ਤੁਹਾਡੇ ਨਾਲ ਜਿਹੜੇ ਦੂਸਰੇ ਤੇ ਗੋਲੀ ਲੱਗੀ ਉਹਦਾ ਸੀਸ ਲਾ ਦਿੱਤੀ ਸਿਮਰਨਜੀਤ ਸਿੰਘ ਸਰ ਉਹਦੀ ਮਾਰੇ ਨੂੰ ਪਤਾ ਨਹੀਂ ਜੀ ਕੀ ਗਲਬਾ ਹੋਈ ਹੈ ਉਹਦੇ ਕਿੱਥੇ ਲੱਗੀ ਗੋਲੀ ਉਹਦੇ ਮੈਂ ਛਾਤੀ ਦੀ ਵੇਖੀ ਗੋਲੀ ਮੇਰੇ ਸਰ ਪੱਟ ਜਿਵੇਂ ਗੋਲੀਆਂ ਚੱਲੀਆਂ ਸਰ 2 3 4 ਕੋ 4 ਕੋ ਚੱਲੀਆਂ ਹੋਣਗੀਆਂ ਸਾਰੇ ਕੀ ਹੋਣਗੇ ਇਮਾਮ ਮੰਗੇ ਵੀ ਕਰਦੇ ਮੰਗ ਸਰ ਇਨਸਾਫ ਚਾਹੀਦਾ ਹਨ ਹਾਂ ਇੱਕ ਛੰਨੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸੋਨੂ ਕੀ ਉਹ ਗਲਬਾ ਤੇ ਜਿਹੜੀ ਗੋਲੀ ਚੱਲੀ ਗਲਬਾ ਉਹ ਗੱਲ ਕਾਂਡੇ ਹੀ ਵੀਰ ਨੰਦ ਦੂਜੇ ਨਾਲ ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ ਤੇ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਛੰਨੀ ਹੀ ਉਹਨਾਂ ਦੇ ਮੇਨ ਜਿਹੜਾ ਤੇ ਇੱਕ ਉਹਦਾ ਭਰਾ ਵਾਵਾ ਚਲਾਈਆਂ ਨਾ ਦੋ ਉਹਦੇ ਮੁੰਡੇ ਤੇ ਮਾਰੀਆਂ ਦੋ ਤੇ ਬਾਕੀ ਸਿੱਧੀਆਂ ਫਾਇਰ ਤਿੰਨ ਚਾਰ ਪੰਜ ਛੇ ਕ ਫਾਇਰ ਕੀਤੇ ਕਿੰਨੇ ਜਾਨਿਆਂ ਤੇ ਗੋਲੀ ਲੱਗੀ ਗੋਲੀ ਦੋ ਜਾਨਿਆਂ ਤੇ ਕੀ ਹੜਾ ਲਾ ਦੇ ਇੱਕ ਪੂਰਾ ਹੋ ਗਿਆ ਮੌਕੇ ਦੇ ਇੱਕ ਦੇ ਪੱਟ ਚ ਇਹਨਾਂ ਦੀ ਡੈਥ ਹੋਈ ਉਹਦਾ ਕੀ ਨਾਮ ਹੈ ਉਹਦਾ ਨਾਮ ਸਿਮਰਨਜੀਤ ਸਿੰਘ ਕਿੰਨੀ ਉਮਰ ਹੈ ਉਹਦੀ ਹਣੀ ਬਾਈਕ ਚਾਲ ਇਹ ਰਣਨੀਤੀ ਕੋਈ ਕਿਤਰਾ ਨਹੀਂ ਪਹਿਲਾਂ 2 ਦਿਨ ਫੋਨ ਤੇ ਗੱਲ ਹੋਈ ਹੈ ਇਹਨਾਂ ਦੀ ਅੱਗੇ ਵੀ ਗਲਗੁਲ ਪੈ ਕੇ ਗਏ ਉਦੋਂ ਚੜ ਗਏ ਹੁਣ ਉਹ ਤਿਆਰੀ ਚਾਏ ਤੇ ਗੋਲੀਆਂ ਮਾਰਤੀਆਂ ਇਹਨਾਂ ਨੇ ਜਿਹੜੀ ਵਾਰਦਾਤ ਹੋਈ ਗੋਲੀ ਚੱਲੀ ਕਿਸੇ ਤੇ ਨਹੀਂ ਚੰਜ ਘਰ ਚੱਲੀ ਹਾਂਜੀ ਕਿੰਨੇ ਵਜੇ ਦਾ ਸਮਾਂ ਬਾਲਕਾਂ ਕਿੰਨੇ ਵਜੇ ਦਾ ਸਮਾਂ ਕੋਈ ਹੋਣਾ 5 ਵਜੇ ਦਾ ਸਮਾਂ ਠੀਕ ਓਕੇ ਤੇ ਬੱਚੇ ਗੋਲੀ ਚੱਲੀ ਬਾਲਕਾਂ ਦੇ ਵਿੱਚ ਕੀ ਮਾਰਦਾ ਸਰ ਇਹ ਜੀ ਉੱਥੇ ਇਹਨਾਂ ਦਾ ਜਾਂਚ ਘਰ ਬਾਲਕਾਂ ਲਾਗੇ ਗੋਲੀ ਚੱਲੀ ਆ ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਐ ਸੇ ਮਜੀਤ ਸਿੰਘ ਵੀ ਤੇ ਦੂਜੇ ਨੂੰ ਘਟ ਦੇ ਵਿੱਚ ਗੋਲੀ ਲੱਗੀ ਐ ਜੋ ਇੱਥੇ ਅਸੀਂ ਉਹਦੇ ਬਿਆਨ ਲੈਣ ਵਾਸਤੇ ਗੁਰਨਾਨਕ ਹਸਪੀਟਲ ਆਏ ਆ ਕੀ ਕਾਰਨ ਮੰਨਦੇ ਕੀ ਕਾਰਨ ਜੀ ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਵਾ 5-6 ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਆਇਆ ਸੀ ਕਿਸੇ ਰਿੰਜਿਸ਼ ਕਰਕੇ ਇਹਨਾਂ ਨੇ ਆਪਸ ਵਿੱਚ ਜਿਹੜੀ ਆ ਗੋਲੀ ਗੋਈ ਬਾਰੀਕੀ ਪਾਰਟੀ ਨੇ ਗੋਲੀ ਚਲਾਈ ਇਹ ਕੋਈ ਗੈਂਗਵਾਰ ਦਾ ਨਹੀਂ ਇਹਦੇ ਤੇ ਗੈਂਗਵਾਰ ਨਹੀਂ ਉਹ ਲਾਗੇ ਬਣਦੇ ਆ ਸਾਰੇ ਪਿੰਡ ਦੇ ਹੀ ਆ ਤੇ ਕੁਝ ਜੋ ਪਤਾ ਲੱਗਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਾਲ ਕਲੋਨੀ ਆ ਰਾਮਨੰਦ ਕਲੋਨੀ ਦੇ ਆ ਤੇ ਕੁਝ ਲਾਗੇ ਬਨੇ ਨੇ ਜੀ ਜਿਹੜੇ ਜਿਹੜੇ ਲੜਕੇ ਡੈਥ ਹੋਈ ਆ ਕਿ ਜਿਨ੍ਹਾਂ ਦੇ ਦੋਵੇਂ ਭਰਾ ਹੀ ਅਸੀਂ ਕਿ ਇਹ ਸਕੇ ਦੋਵੇਂ ਭਰਾ ਆ ਜੀ ਸਿਮਰਜੀਤ ਸਿੰਘ ਤੇ ਜਿਹੜਾ ਇੱਥੇ ਮਰਿਆ ਉਹਦੀ ਕੋਈ ਬਾਈ ਤੇ ਬਾਈਕ ਸਾਲ ਹੋ ਗਿਆ ਇਹ ਇਹ ਦੂਸਰੇ ਦੀ ਹਾਲਤ ਦੂਸਰੇ ਦੀ ਹਾਲਤ ਬਿਲਕੁਲ ਠੀਕ ਆ ਜਿਹੜੇ ਪਟ ਦੇ ਵਿੱਚ ਗੋਲੀ ਲੱਗੀ ਆ ਜੀ ਉਹਦਾ ਹਾਲਤ ਠੀਕ ਆ ਜੀ ਕੀ ਕਾਰਵਾਈ ਹੋਣੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੇ ਰਜਿਸਟਰ ਕਰਨ ਲੱਗੇ ਆ ਜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਕਾਬਲ ਸਿੰਘ ਆਪਣਾ ਨਾਮ ਕਿੱਥੋਂ ਰਹਿਣ ਬਾਲਕਲਾਂ ਦੀ ਜੋ ਕੀ ਮਾਮਲਾ ਹੈ ਮਾਮਲਾ ਸਾਰਾ ਆਪਣੇ ਯਾਰ ਦੋਸਤੀ ਨਾਰਮਲ ਹੀ ਗੱਲ ਹੋਈ ਹੈ ਸਾਰਾ ਆਣ ਕੇ ਗੱਲ ਪਾ ਕੇ ਗੋਲੀਆਂ ਗਾਲੀਆਂ ਚਲਾਤੀਆਂ ਸਾਰੇ ਨਾਨਕੇ ਇਹ ਸੰਨੀ ਸਰ ਬੱਲਾ ਇਹ ਪੱਠੇ ਦਾ ਸਾਰੇ ਬਾਪੇ ਬੱਲੂ ਦਾ ਪਿਛੋ ਬਾਪੇ ਬੱਲੂ ਦਾ ਸਾਰੇ ਡੋਨੀ ਦੰਨੀ ਨਹੀਂ ਹੋਣੀ ਜਿਹੜੇ ਸਾਰੇ ਬਿੱਲਾ ਵਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਾਰੇ ਕੀ ਕਰਨਾ ਕਿਉਂ ਜੜੀ ਹੋਵੇ ਰੰਜਿਸ਼ ਕੀ ਕਰਨਾ ਸਾਰੇ ਪੁਰਾਣੀ ਰੰਜਿਸ਼ ਨਹੀਂ ਸਾਰਾ ਡੇ ਯਾਰ ਤੁਸੀਂ ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਾਰਾ ਕੋਈ ਜਿਆਦੀ ਗੱਲ ਨਹੀਂ ਹੈ ਕਿ ਨਵੇਂ ਦਾ ਡੈ ਇਹ 5 ਵਜੇ ਦੀ ਗੱਲ ਸਰ ਇਹ ਕਰੇ ਜਿਹੜੇ ਸਾਡੇ ਆ ਇਹ ਸਰ ਮੋੜ ਤੇ ਹੀ ਜਾਂਚ ਕਰ ਵਾਲੇ ਨੇ ਹਮਲਾ ਕਿਹੜੀ ਚੀਜ਼ ਨਾਲ ਕੀਤਾ ਉਹ ਸਰ ਪਿਸਤੌਲ ਹੀ ਨੋ ਕੋ ਕਿੱਨਾ ਜਾਣੇ ਸਰ 2-3 ਵਾਰੀ 2-3 ਫਾਇਰ ਤੇ ਹੋਈ ਹੋਣਗੇ ਇੱਕ ਤੇ ਮੇਰੇ ਸਰ ਲੱਤ ਜ ਵੱਜੀ ਪਹਿਲਾਂ ਤੇ ਮੇਰੇ ਨਾਲ ਦੇ ਨੇ ਪਿਸਤੌਲ ਫੜਿਆ ਉਹਦੇ ਛਾਤੀ ਹੀ ਮਾਰੀ ਹਨੀ ਸੰਨੀ ਨੇ ਦੋਵੇਂ ਸੰਨੀ ਸੰਨੀ ਜਦਿਆਂ ਗੋਲੀਆਂ ਸੰਨੀ ਨੇ ਚਲਾਈਆਂ ਹਾਂਜੀ ਜਿਹੜੇ ਤੁਹਾਡੇ ਨਾਲ ਜਿਹੜੇ ਦੂਸਰੇ ਤੇ ਗੋਲੀ ਲੱਗੀ ਉਹਦਾ ਸੀਸ ਲਾ ਦਿੱਤੀ ਸਿਮਰਨਜੀਤ ਸਿੰਘ ਸਰ ਉਹਦੀ ਮਾਰੇ ਨੂੰ ਪਤਾ ਨਹੀਂ ਜੀ ਕੀ ਗਲਬਾਤ ਹੋਈ ਹੈ ਉਹਦੇ ਕਿੱਥੇ ਲੱਗੀ ਗੋਲੀ ਉਹਦੇ ਮੈਂ ਛਾਤੀ ਦੀ ਵੇਖੀ ਗੋਲੀ ਮੇਰੇ ਸਰ ਪੱਟ ਜਿਵੇਂ ਗੋਲੀਆਂ ਚੱਲੀਆਂ ਸਰ 2 3 4 ਕੋ 4 ਕੋ ਚੱਲੀਆਂ ਹੋਣਗੀਆਂ ਸਾਰੇ ਕੀ ਹੋਣਗੇ ਇਮਾਮ ਮੰਗੇ ਵੀ ਕਰਦੇ ਮੰਗ ਸਰ ਇਨਸਾਫ ਚਾਹੀਦਾ ਹਨ ਹਾਂ ਇੱਕ ਛੰਨੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸੋਨੂ ਕੀ ਉਹ ਗਲਬਾਤ ਹੈ ਜਿਹੜੀ ਗੋਲੀ ਚੱਲੀ ਗਲਬਾਤ ਹੈ ਉਹ ਗੱਲ ਕਾਂਡੇ ਹੀ ਵੀਰ ਨੰਦ ਦੂਜੇ ਨਾਲ ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ ਤੇ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਛੰਨੀ ਹੀ ਉਹਨਾਂ ਦੇ ਮੇਨ ਜਿਹੜਾ ਤੇ ਇੱਕ ਉਹਦਾ ਭਰਾ ਵਾਵਾ ਚਲਾਈਆਂ ਨਾ ਦੋ ਉਹਦੇ ਮੁੰਡੇ ਤੇ ਮਾਰੀਆਂ ਦੋ ਤੇ ਬਾਕੀ ਸਿੱਧੀਆਂ ਫਾਇਰ ਤਿੰਨ ਚਾਰ ਪੰਜ ਛੇ ਕ ਫਾਇਰ ਕੀਤੇ ਕਿੰਨੇ ਜਾਨਿਆਂ ਤੇ ਗੋਲੀ ਲੱਗੀ ਗੋਲੀ ਦੋ ਜਾਨਿਆਂ ਤੇ ਕੀ ਹੜਾ ਲਾ ਦੇ ਇੱਕ ਪੂਰਾ ਹੋ ਗਿਆ ਮੌਕੇ ਦੇ ਇੱਕ ਦੇ ਪੱਟ ਚ ਇਹਨਾਂ ਦੀ ਡੈਥ ਹੋਈ ਉਹਦਾ ਕੀ ਨਾਮ ਹੈ ਉਹਦਾ ਨਾਮ ਸਿਮਰਨਜੀਤ ਸਿੰਘ ਕਿੰਨੇ ਉਮਰ ਹੈ ਉਹਦੀ ਹਣੀ ਬਾਈਕ ਚਾਲ ਇਹ ਰਣਨੀਤੀ ਕੋਈ ਕਿਤਰਾ ਨਹੀਂ ਪਹਿਲਾਂ 2 ਦਿਨ ਫੋਨ ਤੇ ਗੱਲ ਹੋਈ ਹੈ ਇਹਨਾਂ ਦੀ ਅੱਗੇ ਵੀ ਗਲਗੁਲ ਪੈ ਕੇ ਗਏ ਉਦੋਂ ਚੜ ਗਏ ਹੁਣ ਉਹ ਤਿਆਰੀ ਚਾਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ ਜਿਹੜੀ ਵਾਰਦਾਤ ਹੋਈ ਗੋਲੀ ਚੱਲੀ ਕਿਸੇ ਤੇ ਨਹੀਂ ਚੰਜ ਘਰ ਚੱਲੀ ਹਾਂਜੀ ਕਿਨੇ ਵਜੇ ਦਾ ਸਮਾਂ ਬਾਲਕਾਂ ਕਿਨੇ ਵਜੇ ਦਾ ਸਮਾਂ ਕੋਈ ਹੋਣਾ 5 ਵਜੇ ਦਾ ਸਮਾਂ ਠੀਕ ਓਕੇ ਦੇ ਬੱਚੇ ਗੋਲੀ ਚੱਲੀ ਬਾਲਕਾਂ ਦੇ ਵਿੱਚ ਕੀ ਮਾਰਦਾ ਸਰ ਇਹ ਜੀ ਉੱਥੇ ਇਹਨਾਂ ਦਾ ਜਾਂਚ ਘਰ ਬਾਲਕਾਂ ਲੱਗੇ ਗੋਲੀ ਚੱਲੀ ਆ ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਐ ਸੇ ਮਜੀਤ ਸਿੰਘ ਵੀ ਤੇ ਦੂਜੇ ਨੂੰ ਘਟ ਦੇ ਵਿੱਚ ਗੋਲੀ ਲੱਗੀ ਐ ਜੋ ਇੱਥੇ ਆ ਹੀ ਉਹਦੇ ਬਿਆਨ ਲੈਣ ਵਾਸਤੇ ਗੁਰਨਾਨਕ ਹਸਪੀਟਲ ਆਏ ਆ ਕੀ ਕਾਰਨ ਮੰਨਦੇ ਕੀ ਕਾਰਨ ਜੀ ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਵਾ ਪੰਜ 6 ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਆ ਹੀ ਕਿਸੇ ਰਿੰਚ ਕਰਕੇ ਇਹਨਾਂ ਨੇ ਆਪਸ ਵਿੱਚ ਜਿਹੜੀ ਆ ਗੋਲੀ ਗੋਰੀ ਬਾਰੀਕੀ ਪਾਰਟੀ ਨੇ ਗੋਲੀ ਚਲਾਈ ਇਹ ਕੋਈ ਗੈਂਗਵਾਰ ਦਾ ਨਹੀਂ ਇਹਦੇ ਇਹਦੇ ਗੈਂਗਵਾਰ ਨਹੀਂ ਉਹ ਲਾਗੇ ਬਣਦੇ ਆ ਸਾਰੇ ਪਿੰਡ ਦੇ ਹੀ ਆ ਤੇ ਕੁਝ ਜੋ ਪਤਾ ਲੱਗਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਾਲ ਕਲੋਨੀ ਆ ਰਾਮਨੰਦ ਕਲੋਨੀ ਦੇ ਆ ਤੇ ਕੁਝ ਲਾਗੇ ਬਨੇ ਨੇ ਜੀ ਜਿਹੜੇ ਜਿਹੜੇ ਲੜਕੇ ਡੈਥ ਹੋਈ ਆ ਕਿ ਜਿਨ੍ਹਾਂ ਦੇ ਦੋਵੇਂ ਭਰਾ ਹੀ ਅਸੀਂ ਕਿ ਇਹ ਸਕੇ ਦੋਵੇਂ ਭਰਾ ਆ ਜੀ ਸਿਮਰਜੀਤ ਸਿੰਘ ਤੇ ਜਿਹੜਾ ਇੱਥੇ ਮਰਿਆ ਜੀ ਰਾਤ ਨੂੰ ਉਹਦੀ ਕੋਈ ਬਾਈ ਤੇ ਬਾਈਕ ਸਾਲ ਹੋ ਗਿਆ ਇਹ ਇਹ ਦੂਸਰੇ ਦੀ ਹਾਲਤ ਦੂਸਰੇ ਦੀ ਹਾਲਤ ਬਿਲਕੁਲ ਠੀਕ ਆ ਜਿਹੜੇ ਪਟ ਦੇ ਵਿੱਚ ਗੋਲੀ ਲੱਗੀ ਆ ਜੀ ਉਹਦਾ ਹਾਲਤ ਠੀਕ ਆ ਜੀ ਕੀ ਕਾਰਵਾਈ ਹੋਣੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੇ ਰਜਿਸਟਰ ਕਰਨ ਲੱਗੇ ਆ ਜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਕਾਬਲ ਸਿੰਘ ਆਪਣਾ ਨਾਮ ਕਿੱਥੋਂ ਰਹਿਣ ਬਲਕਲਾਂ ਦੀ ਜੋ ਕੀ ਮਾਮਲਾ ਹੈ ਮਾਮਲਾ ਸਾਰਾ ਆਪਣੇ ਯਾਰ ਦੋਸਤੀ ਨਾਰਮਲ ਹੀ ਗੱਲ ਹੋਈ ਹੈ ਸਾਰਾ ਆਣ ਕੇ ਗੱਲ ਪਾ ਕੇ ਗੋਲੀਆਂ ਗਾਲੀਆਂ ਚਲਾਤੀਆਂ ਸਾਰੇ ਨਾਨਕੇ ਇਹ ਸੰਨੀ ਸਰ ਬੱਲਾ ਇਹ ਪੱਠੇ ਦਾ ਸਾਰੇ ਬਾਪੇ ਬੱਲੂ ਦਾ ਪਿਛੋ ਬਾਪੇ ਬੱਲੂ ਦਾ ਸਾਰੇ ਡੋਨੀ ਦੰਨੀ ਨਹੀਂ ਹੋਣੀ ਜਿਹੜੇ ਆ ਸਾਰੇ ਬਿੱਲਾ ਵਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਾਰੇ ਕੀ ਕਰਨਾ ਕਿਉਂ ਜੜੀ ਹੋਵੇ ਸੱਜੀ ਸ਼ੀ ਕੋਈ ਨਹੀਂ ਸਾਰੇ ਪੁਰਾਣੀ ਰੰਜਿਸ਼ ਨਹੀਂ ਸਾਰਾ ਡੇ ਯਾਰ ਤੁਸੀਂ ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਾਰਾ ਕੋਈ ਜਿਆਦੀ ਗੱਲ ਨਹੀਂ ਹੈ ਕਿ ਨਵੇਂ ਦਾ ਡੈ ਇਹ 5 ਵਜੇ ਦੀ ਗੱਲ ਸਰ ਇਹ ਕਰੇ ਜਿਹੜੇ ਸਾਡੇ ਆ ਇਹ ਸਰ ਮੋੜ ਤੇ ਹੀ ਜਾਂਚ ਕਰ ਵਾਲੇ ਨੇ ਹਮਲਾ ਕਿਹੜੀ ਚੀਜ਼ ਨਾਲ ਕੀਤਾ ਉਹ ਸਰ ਪਿਸਤੌਲ ਹੀ ਨੋ ਕੋ ਕਿੱਨਾ ਜਾਣੇ ਸਰ 2-3 ਵਾਰੀ 2-3 ਫਾਇਰ ਤੇ ਹੋਈ ਹੋਣਗੇ ਇੱਕ ਤੇ ਮੇਰੇ ਸਰ ਲੱਤ ਜ ਵੱਜੀ ਪਹਿਲਾਂ ਤੇ ਮੇਰੇ ਨਾਲ ਦੇ ਨੇ ਪਿਸਤੌਲ ਫੜਿਆ ਉਹਦੇ ਛਾਤੀ ਹੀ ਮਾਰੀ ਹਨੀ ਸੰਨੀ ਨੇ ਦੋਵੇਂ ਸੰਨੀ ਸੰਨੀ ਜਦਿਆਂ ਗੋਲੀਆਂ ਸੰਨੀ ਨੇ ਚਲਾਈਆਂ ਹਾਂਜੀ ਜਿਹੜਾ ਤੁਹਾਡੇ ਨਾਲ ਜਿਹੜੇ ਦੂਸਰੇ ਤੇ ਗੋਲੀ ਲੱਗੀ ਉਹਦਾ ਸੀਸ ਲਾ ਦਿੱਤੀ ਸਿਮਰਨਜੀਤ ਸਿੰਘ ਸਰ ਉਹਦੀ ਮਾਰੇ ਨੂੰ ਪਤਾ ਨਹੀਂ ਜੀ ਕੀ ਗਲਬਾਤ ਹੈ ਉਹਦੇ ਕਿੱਥੇ ਲੱਗੀ ਗੋਲੀ ਉਹਦੇ ਮੈਂ ਛਾਤੀ ਦੀ ਵੇਖੀ ਗੋਲੀ ਮੇਰੇ ਸਰ ਪੱਟ ਜਿਵੇਂ ਗੋਲੀਆਂ ਚੱਲੀਆਂ ਸਰ 2 3 4 ਕੁ 4 ਕੁ ਚੱਲੀਆਂ ਹੋਣਗੀਆਂ ਸਾਰੇ ਕੀ ਹੋਣਗੇ ਇਮਾਮ ਮੰਗੇ ਵੀ ਕਰਦੇ ਮੰਗ ਸਰ ਇਨਸਾਫ ਚਾਹੀਦਾ ਹਨ ਹਾਂ ਇੱਕ ਛੰਨੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸੋਨੂ ਕੀ ਉਹ ਗਲਬਾਤ ਹੈ ਜਿਹੜੀ ਗੋਲੀ ਚੱਲੀ ਗਲਬਾਤ ਹੈ ਉਹ ਗੱਲ ਕਾਂਡੇ ਸੀ ਵੀਰ ਨੰਦ ਦੂਜੇ ਨਾਲ ਤੇ ਉਹਨਾਂ ਨੇ ਪਿਸਤੌਲ ਕੱਢੇ 3 4 ਏ ਆਇਆ ਤਾਂ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਛੰਨੀ ਹੀ ਉਹਨਾਂ ਦੇ ਮੇਨ ਜਿਹੜਾ ਤੇ ਇੱਕ ਉਹਦਾ ਭਰਾ ਹੈ ਵਾਵਾ ਚਲਾਈਆਂ ਨਾਲ ਦੋ ਉਹਦੇ ਮੁੰਡੇ ਤੇ ਮਾਰੀਆਂ ਦੋ ਤੇ ਬਾਕੀ ਸਿੱਧੀਆਂ ਫਾਇਰ ਤਿੰਨ ਚਾਰ ਪੰਜ ਛੇ ਇੱਕ ਫਾਇਰ ਕੀਤੇ ਕਿੰਨੇ ਜਾਣਿਆਂ ਤੇ ਗੋਲੀ ਲੱਗੀ ਗੋਲੀ ਦੋ ਜਾਣਿਆਂ ਤੇ ਕੀ ਹਾਲਾਤ ਨੇ ਦਾ ਇੱਕ ਪੂਰਾ ਹੋ ਗਿਆ ਮੌਕੇ ਦੇ ਇੱਕ ਦੇ ਪਾਟ ਚ ਇਹਨਾਂ ਦੀ ਡੈਥ ਹੋਈ ਉਹਦਾ ਕੀ ਨਾਮ ਹੈ ਉਹਦਾ ਨਾਮ ਸਿਮਰਜੀਤ ਸਿੰਘ ਕਿੰਨੇ ਉਮਰ ਹੈ ਉਹਦੀ ਹਣੀ 22 ਇਹ ਰਣਨੀਤੀ ਕੋਈ ਕਿਤਰਾ ਨਹੀਂ ਪਹਿਲਾਂ 2 ਦਿਨ ਫੋਨ ਤੇ ਗੱਲ ਹੋਈ ਹੈ ਇਹਨਾਂ ਦੀ ਅੱਗੇ ਵੀ ਗਲਗੁਲ ਪੈ ਕੇ ਗਏ ਉਦੋਂ ਚੜ ਗਏ ਹੁਣ ਉਹ ਤਿਆਰੀ ਚਾਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ ਜਿਹੜੀ ਵਾਰਦਾਤ ਹੋਈ ਗੋਲੀ ਚੱਲੀ ਕਿਸੇ ਤੇ ਨਹੀਂ ਚੰਜ ਘਰ ਚੱਲੀ ਹਾਂਜੀ ਕਿੰਨੇ ਵਜੇ ਦਾ ਸਮਾਂ ਬਲਕਲਾਂ ਕਿੰਨੇ ਵਜੇ ਦਾ ਸਮਾਂ ਕੋਈ ਹੋਣਾ 5 ਵਜੇ ਦਾ ਸਮਾਂ ਠੀਕ ਓਕੇ ਦੇ ਬੱਚੇ ਗੋਲੀ ਚੱਲੀ ਬਲਕਲਾਂ ਦੇ ਵਿੱਚ ਕੀ ਮਾਰਦਾ ਸਰ ਇਹ ਜੀ ਉੱਥੇ ਇਹਨਾਂ ਦਾ ਜਾਂਚ ਘਰ ਬਲਕਲਾਂ ਲੱਗੇ ਗੋਲੀ ਚੱਲੀ ਆ ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਐ ਸੇ ਮਜੀਤ ਸਿੰਘ ਵੀ ਤੇ ਦੂਜੇ ਨੂੰ ਘਟ ਦੇ ਵਿੱਚ ਗੋਲੀ ਲੱਗੀ ਐ ਜੋ ਇੱਥੇ ਅਸੀਂ ਉਹਦੇ ਬਿਆਨ ਲੈਣ ਵਾਸਤੇ ਗੁਰਨਾਨਕ ਹਸਪੀਟਲ ਆਏ ਆ ਕੀ ਕਾਰਨ ਮੰਨਦੇ ਕੀ ਕਾਰਨ ਜੀ ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਵਾ ਪੰਜ 6 ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਆਇਆ ਸੀ ਕਿਸੇ ਰਿੰਚ ਕਰਕੇ ਇਹਨਾਂ ਨੇ ਆਪਸ ਵਿੱਚ ਜਿਹੜੀ ਆ ਗੋਲੀ ਗੋਰੀ ਬਾਰੀਕੀ ਪਾਰਟੀ ਨੇ ਗੋਲੀ ਚਲਾਈ ਇਹ ਕੋਈ ਗੈਂਗਵਾਰ ਦਾ ਨਹੀਂ ਇਹਦੇ ਤੇ ਗੈਂਗਵਾਰ ਨਹੀਂ ਉਹ ਲਾਗੇ ਬਣਦੇ ਆ ਸਾਰੇ ਪਿੰਡ ਦੇ ਹੀ ਆ ਤੇ ਕੁਝ ਜੋ ਪਤਾ ਲੱਗਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਾਲ ਕਲੋਨੀ ਆ ਰਾਮਨੰਦ ਕਲੋਨੀ ਦੇ ਆ ਤੇ ਕੁਝ ਲਾਗੇ ਬਨੇ ਨੇ ਜੀ ਜਿਹੜੇ ਜਿਹੜੇ ਲੜਕੇ ਡੈਥ ਹੋਈ ਆ ਕਿ ਜਿਨ੍ਹਾਂ ਦੇ ਦੋਵੇਂ ਭਰਾ ਹੀ ਅਸੇ ਕਿ ਇਹ ਸਕੇ ਦੋਵੇਂ ਭਰਾ ਆ ਜੀ ਸਿਮਰਜੀਤ ਸਿੰਘ ਤੇ ਜਿਹੜਾ ਇੱਥੇ ਮਰਿਆ ਜੀ ਇੱਥੇ ਉਹਦੀ ਕੋਈ ਬਾਈ ਤੇ ਬਾਈਕ ਸਾਲ ਹੋ ਗਿਆ ਇਹ ਇਹ ਦੂਸਰੇ ਦੀ ਹਾਲਤ ਦੂਸਰੇ ਦੀ ਹਾਲਤ ਬਿਲਕੁਲ ਠੀਕ ਆ ਜਿਹੜੇ ਪਟ ਦੇ ਵਿੱਚ ਗੋਲੀ ਲੱਗੀ ਆ ਜੀ ਉਹਦਾ ਹਾਲਤ ਠੀਕ ਆ ਜੀ ਕੀ ਕਾਰਵਾਈ ਹੋਣੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੇ ਰਜਿਸਟਰ ਕਰਨ ਲੱਗੇ ਆ ਜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ